ਆ ਸਾਜਰੀ ਕਿੱਥੇ ਮੱਥੇ ਲੱਗ ਗਿਆ ਨੀ?
ਲਿਓ ਜੀ ਪੈਸੇ ਦਿਓ।
ਉਹ ਵੀ ਨਿਕਲਦੀ ਸਾਰੇ।
ਕਾਹਦੇ ਪੈਸੇ?
ਮਿੱਲ 'ਚ ਜਾਣਾ ਟਰਾਲੀ ਲੈਣ।
ਆਏ ਹਾਏ ਹਾਏ ਹਾਏ, ਧੁੰਦ।
ਹੋਰ ਜੀ, ਕੀ ਹਾਲ ਹੈ?
ਚੱਲੀਏ ਫਿਰ?
ਚਲੋ ਚੱਲੀਏ।
ਠੀਕ ਹੈ, ਚੱਲੀਏ ਭਾਈ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ। ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਮਿੱਤਰੋ। ਸਾਜਰੇ ਸਾਜਰੇ ਧੁੰਦ ਬਹੁਤ ਦੀ ਬਾਈ। ਹੁਣ ਇੱਧਰ ਨੂੰ ਕਰਦਾ, ਇੱਧਰ ਨੂੰ ਹੱਥ ਮਾਰ। ਹਾਂ, ਸਤਿ ਸ੍ਰੀ ਅਕਾਲ ਜੀ। ਹਾਂ ਵੀ ਛੋਟੇ, ਅੱਜ ਅਸੀਂ ਭਾਈ ਘੁੰਮਣ ਚੱਲੇ ਆ। ਉਹ ਸਾਲਾ ਗਾਣਾ ਚੱਲਦਾ ਤਾਂ ਦੇਖਿਆ ਹੀ ਨਹੀਂ ਤਾਂ ਓਏ।
ਚਲੋ।
ਅੱਜ ਆਪਾਂ ਚੱਲੇ ਆ ਭਾਈ ਮੈਜਿਕ ਆਫ ਆਈਸ। ਕਹਿੰਦੇ ਸਾਰਾ ਕੁਝ ਸਨੋ ਦਾ ਹੀ ਬਣਿਆ, ਬਰਫ਼ ਦਾ, ਆਈਸ ਦਾ। ਤੇ ਦੇਖਦੇ ਆ ਜਾ ਕੇ ਹੁਣ ਕਿਆ ਸਿਸਟਮ ਹੈ। ਪਹਾੜੀ ਇਲਾਕੇ ਜਿਹੇ ਚ ਪਹੁੰਚ ਗਏ, ਸਿਸਵਾ ਸਿਸਵਾ ਪਹੁੰਚ ਗਏ। ਦੇਖਦੇ ਆ, ਰਸਤਾ ਬੜਾ ਘੈਂਟ ਆ ਨਾ।
ਰਸਤਾ ਤਾਂ ਵਧੀਆ ਵੀਰੇ।
ਦੇਖੋ ਤਾਂ ਫਿਰ ਫੀਲਿੰਗ ਆਉਂਦੀ ਹੈ ਕੈਨੇਡਾ ਵਾਲੀ।
ਪੂਰੀ।
ਇਹੋ ਜਿਹੇ ਰਸਤੇ ਦੇ ਕਰਨ ਕੈਨੇਡਾ ਇੱਕਣ ਜਿਵੇਂ ਆ ਨੇ ਇਹ।
ਬਹੁਤਾ ਫਰਕ ਨਹੀਂ ਜਾਣੀ।
ਹਾਂ, ਉਹ ਹੈਗੇ ਤੇ ਐ ਉੱਚੇ ਨੀਵੇਂ, ਉੱਚੇ ਨੀਵੇਂ ਇੱਕਣ। ਦਰਜਨ ਕਿਲੋ ਕਰਤਾ ਬੰਦ। ਉਹ ਤਿੱਲਾ ਉਤਰੂ ਕੇ ਕਿੱਥੇ ਸੜਿਆ ਦਾ ਖੱਡਾ।
ਕਰ ਜਾ ਵੀਰੇ, ਅੱਗੇ ਕਰ।
ਗੱਡੀ ਦੇ ਕਿੱਥੇ ਲਾਈ ਐ।
ਉਹ ਫਿਰ ਆਪਾਂ
ਕੁਝ ਖਾ ਪੀ ਲਈਏ ਭਾਈ। ਹਾਏ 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 ਹਾਏ, ਠੰਡ ਠੰਡ ਮੇਰੇ ਵੀਰਿਓ। ਹੁਣ ਆਪਾਂ ਇੱਥੇ ਉੱਪਰ ਜਾ ਕੇ ਬਹਿਨੇ ਆ ਓਏ। ਹੈ ਕਰਨ, ਉੱਪਰ ਜਾ ਕੇ ਬਹਿਨੇ ਆ। ਸਾਲੇ ਨਹਾਤਾ ਆਉਂਦਾ ਬਾਈ ਜਾਂਦਾ
ਲੈ ਨਾਵਾਂਗੇ ਵੀਰੇ ਘਰ ਜਾ ਕੇ ਹੁਣ।
ਬਾਈ। ਬਾਲੀ ਘੈਂਟ ਲੋਕੇਸ਼ਨ ਆ ਓਏ। ਆਏ ਹਾਏ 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 ਹਾਏ, ਨਜ਼ਾਰਾ ਆ ਗਿਆ।
ਅੱਗੇ ਲਾ
ਠੀਕ ਹੈ, ਓਕੇ ਹੈ।
ਓਕੇ ਐਨ ਓਕੇ।
ਪਰੀ ਵੀ ਦਿਖਾ ਦਈਏ, ਪਰੀ ਵੀ ਆਈ ਹੋਈ ਹੈ ਨਾਲ। ਏ ਪਰੀਏ,
ਪਰੀ ਸ਼ਰਮਾਉਂਦੀ ਆ, ਸ਼ਰਮਾਉਂਦੀ ਆ ਮਾੜਾ ਮਾੜਾ।
ਇਹਦਾ ਪਰਾ ਹੈ, ਪਰਾ ਬੜੇ ਪਰਾ ਵਾਲਾ।
ਹੈਗਾ ਪਰਾ ਤਾਂ ਵੀ ਸ਼ਰਮਾਈ ਆ।
ਹਾਂ ਚਲੋ ਵੀ ਆਰਡਰ ਦੇਦਾ ਸੈਂਡਵਿਚ ਤੇ ਕਾਫੀ।
ਡਾਇਨਾਸੌਰ।
ਲੋ ਵੀ ਮਿੱਤਰੋ, ਕਾਫੀ ਆ ਗਈ, ਸੈਂਡਵਿਚ ਆ ਗਏ। ਆ ਕੱਲੇ ਹੀ ਚਾਰ ਲਈ ਬੈਠਾ ਹੈ। ਤੇਰਾ ਬਹਿ ਜਵੇ ਬੇੜਾ ਤੇਰਾ ਸਾਲਿਆ।
ਪੰਤਾਲੀ ਹਜ਼ਾਰ ਵਾਲੇ ਹੱਥ ਨਾਲ ਪੀਊਂਗਾ ਅੱਜ।
ਚੱਕਦੀ ਆ। ਆਹਾ
ਆਹਾ। ਆਏ ਹਾਏ।
ਪੰਤਾਲੀ ਹਜ਼ਾਰ ਵਾਲੇ ਹੱਥ ਨਾਲ
ਹਾਂ।
ਪੀਊਂਗਾ ਉਹਨੂੰ।
ਲੋ ਬਈ, ਖਲਾਰਾ ਪਾਤਾ। ਕਹਿੰਦੇ ਕਿੱਥੇ ਦੱਬਦੇ ਨੇ ਚੋਬਰ। ਨੈਪਕਿਨ ਹੱਥ 'ਚ ਹੀ ਹੈ, ਕਹਿੰਦੇ ਮੁੱਛ ਨਹੀਂ ਲਿਬੜਨ ਦੇਣੀ।
ਤਹਿਸ ਨਹਿਸ ਕਰ।
ਆ ਸਿੱਟ ਕਰ ਦਿੱਤਾ। ਹਾਏ ਹਾਏ ਹਾਏ, ਕਿਹੜੀ ਫਿਕਸ ਲਾਈ ਹੈ?
ਇੱਕ ਸੌ ਨਹੀਂ ਲਾਈ ਵੀਰੇ ਕਦੇ ਨਾ।
ਹਾਂ, ਬਰੋਜਾ ਲਾਉਣਾ ਹੈ, ਬਰੋਜਾ ਲਾਉਂਦਾ ਹੈ।
ਇਹ ਮਿੱਟੀ ਉਹ ਲਵਾਓ।
ਡਰਾਇਰ ਨਾਲ ਨੈਚੁਰਲ।
ਚੱਲੀਏ ਭਾਈ ਹੁਣ। ਚਲੋ।
ਚਲੋ ਜੀ ਚਲੋ।
ਫੋਟੋ ਵਾਲੀ ਲੋਕੇਸ਼ਨ ਆ ਗਈ ਹੈ, ਬੈਠ ਕੇ ਖਿੱਚੀ।
ਹਾਂ, ਆ ਇੱਥੇ ਇੱਥੇ ਆ, ਉੱਥੇ ਆ ਨਾ। ਤੇ ਬਾਈ ਅਸੀਂ ਗੱਲਾਂ ਗੱਲਾਂ 'ਚ ਆ ਗਏ ਅੱਠ ਕਿਲੋਮੀਟਰ ਦੂਰ, ਸਾਨੂੰ ਪਤਾ ਹੀ ਨਹੀਂ ਲੱਗਿਆ ਰਸਤੇ ਦਾ। ਹੁਣ ਉਧਰੋਂ ਗੱਡੀ ਘੁਮਾਉਣੇ ਆ, ਫੇਰ ਵਾਪਸ ਹੋਵਾਂਗੇ। ਸੈਂਡਵਿਚਾਂ ਨੇ ਤਥੱਲੀ ਮਚਾਈ ਪਈ ਐ। ਪਹੁੰਚ ਗਏ, ਪਹੁੰਚ ਗਏ ਬਾਈ। ਉਹ ਹੈ ਸਨੋ ਪਾਰਕ। ਬਾਕੀ ਦੇਖਦੇ ਆ ਕਿਵੇਂ ਸਿਸਟਮ ਹੈ ਨਾ। ਆਏ ਤਾਂ ਪਹਿਲੀ ਵਾਰੀ ਹਾਂ ਹੈ,
ਆ ਲਓ ਜੀ,
ਦੇਖਦੇ ਆ ਫਿਰ। ਲਓ ਵੀ ਪਹੁੰਚ ਗਏ ਆ। ਇੱਧਰ ਸਾਰਾ ਕੁਝ ਮੈਨੂੰ ਤਾਂ ਲੱਗਦਾ ਆਪਾਂ ਹੀ ਆ ਦੇਖਣੇ ਵਾਲੇ ਇਕੱਲੇ ਓਏ, ਹਨਾ?
ਪਹਿਲੇ ਬੰਦੇ ਆਪਾਂ ਹੀ ਆ, ਬੌਣੀ ਆਪਾਂ ਕਰਾਉਣੀ ਆ ਇਹਦੀ।
ਹਮਾਂ ਜਿਹਦੇ ਪਟਾ ਪਾਉਣ ਲੱਗੇ ਆ, ਆਹ ਸਾਡੇ ਦਾ ਪਾ ਤੇ। ਕਿੰਨੇ ਕਿੰਨੇ ਚ ਪਏ ਨੇ ਪਟੇ ਇਹ?
ਇਹ ਪਏ ਅਠਾਰਾਂ ਸੌ ਚ।
ਪਹੁੰਚ ਗਏ ਆ ਮੇਰੇ ਵੀਰੋ, ਚੁੱਪ ਰਹੋ। ਦੇਖੋ ਸਨੋਏ ਸਨੋ ਸਨੋਏ ਸਨੋ। ਆ ਦੇਖੋ, ਆਲਾ ਗੋਹਾ ਚੱਕਣ ਵਾਲਾ ਹੀ ਬਣਾਤਾ ਤੈਨੂੰ ਓਏ। ਦੇਖੋ ਬਾਈ, ਸਿਸਟਮ ਬਾਹਲਾ ਘੈਂਟ ਆ। ਬਾਕੀ ਤੁਹਾਨੂੰ ਦਿਖਾਉਨੇ ਆ ਹੌਲੀ ਹੌਲੀ। ਲਾ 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 ਜਿਹੜਾ ਕੋਲ ਲਾਉਣਾ ਹੈ। ਓਕੇ ਓਕੇ, ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਹਾਂ ਹਾਂ, ਇੱਕ ਮਿੰਟ, ਉਹ ਆਈ ਨਾ ਹਲੇ, ਆਈ ਨਾ, ਆਈ ਨਾ, ਇੱਕ ਮਿੰਟ। ਦੇਖੋ ਤਾਂ ਸਨੋਏ ਸਨੋ, ਸਾਰਾ ਕੁਝ ਸਨੋਏ ਸਨੋ। ਖੜ ਜਾ, ਮੈਨੂੰ ਨਿਕਲ ਜਾਣ ਦੇ, ਕਿਤੇ ਲੱਤਾਂ ਤੋੜ ਦਵੇਂ ਮੇਰੀਆਂ। ਸਲਿੱਪਰੀ ਉਹ ਬਹੁਤ ਹੈ। ਹੈ ਆ ਜਾ, ਆ ਜਾ, ਆਉਣ ਦੇ, ਆਉਣ ਦੇ, ਚੱਲ। ਠੀਕ ਆ, ਠੀਕ ਆ, ਓਕੇ ਰਿਪੋਰਟਾਂ। ਗਾਣਿਆਂ ਕਰਕੇ ਸਾਲਾ ਕਾਪੀਰਾਈਟ ਨਾ ਆ ਜਾਵੇ, ਤਾਂ ਕਰਕੇ ਮੈਂ ਕਹਿਣਾ, ਤਾਂ ਮੈਨੂੰ ਜ਼ਿਆਦਾ ਬੋਲਣਾ ਪੈ ਰਿਹਾ ਇਹਦੇ ਕੋਲ, ਕੈਮਰੇ ਕੋਲ। ਚੱਲ ਚੱਲ ਉੱਪਰ ਨੂੰ ਦੇਖ, ਉੱਪਰ ਕਿਆ ਕਰਨਾ ਤੈਂ। ਚੱਲ ਚੱਲ। ਸਾਲੇ ਨੇ ਗੋਹਾ ਚੱਕਣ ਵਾਲੀ ਬਣਾਇਆ ਪਿਆ ਸਾਨੂੰ ਤਾਂ। ਉਹ ਚੀਜ਼ ਘੈਂਟ ਆ ਹਨਾ। ਚਲੋ ਬਈ ਉੱਪਰ ਚੱਲਦੇ ਆ। ਉਹ ਥੱਲੇ ਵੀ ਖਾਸੀ ਸਨੋ ਜੀ ਪਈ ਆ ਓਏ, ਇੱਥੋਂ ਦੇਖ ਕੇ ਭਾਈ ਸਲਿੱਪਰੀ ਆ ਕੰਮ, ਜਾੜਾਂ ਨਿਕਲ ਜਾਣਗੀਆਂ। ਚੱਲ ਚੱਲ ਚੱਲ। ਆਹ ਦੇਖੋ ਉੱਪਰ ਵੀ ਬਾਹਲਾ ਘੈਂਟ ਬਣਿਆ। ਚੱਲ ਚੱਲ ਚੱਲ।
ਖੜ ਜਾ ਵੀਰੇ, ਪਜਾਮਾ ਗਿੱਲਾ ਹੋ ਜੂ।
ਉਹ ਕੋਈ ਨਾ, ਪਜਾਮੇ ਨੂੰ ਕਿੱਧਰ ਹੈ, ਕੋਟ ਕਰ ਲਾ ਚਿੱਤਣਾ ਥੱਲੇ। ਹਾਂ ਹਾਂ, ਚੱਲ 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 ਚੱਲ, ਇਹ ਚੱਲ, ਏ ਏ ਏ ਏ ਆ ਲੈ। ਲਾ ਵੀ ਨੌਜਵਾਨ ਚੜਾਤਾ ਕਹਿੰਦੇ ਹਾਥੀ ਤੇ। ਹਾਥੀ ਵੀ ਸਾਰਾ ਬਰਫ਼ ਦਾ ਹੀ ਹੈ ਸਾਰਾ, ਜਾਣੀ ਕਿ ਜਿੰਨੀਆਂ ਵੀ ਚੀਜ਼ਾਂ ਦੇਖਦੇ ਹੋ ਬਰਫੇ ਬਰਫ ਆ। ਦੇਖੋ ਬੋਤਲ ਦੇ ਸ਼ੌਕੀਨ ਆ ਜਾਓ ਭਾਈ, ਟੁੱਟੇ ਦਿਲਾਂ ਦੇ ਸ਼ੌਕੀਨ ਵੀ ਆ ਜਾਓ। ਆਹ ਦੇਖੋ, ਆਹ ਬਣੀ ਹੋਈ ਹੈ। ਆਹ ਹਿਮਾਂਸ਼ੂ ਜਾ ਰਿਹਾ ਕਹਿੰਦੇ ਹੁਣ ਆਹ ਇੱਧਰ ਆਉਣਾ। ਇਹ ਸਭ ਤੋਂ ਵੱਡੀ ਸਲਾਈਡਿੰਗ ਜੀ ਹੈ, ਦੇਖੋ ਆਹ ਉੱਥੇ ਤੱਕ ਹੈ। ਆ ਜਾ, ਆ ਜਾ, ਫੜ ਦੇ ਕੇ ਉੱਪਰ ਵਾਲੀ ਜੀ ਫਿਰ ਹੁਣ ਆ ਜਾ, ਆ ਜਾ, ਫੜ ਦੇ ਕੇ ਟਿਊਬ ਦੇ ਉੱਪਰ ਬੈਠ ਜਾ। ਲਓ ਵੀ ਹਿਮਾਂਸ਼ੂ ਆ ਰਿਹਾ ਕਹਿੰਦੇ, ਗਾਣੇ ਬੰਦ ਨਹੀਂ ਹੋ ਰਹੇ, ਮੈਨੂੰ ਲੱਗਦਾ ਕਾਪੀਰਾਈਟ ਨਾ ਆ ਜਾਵੇ। ਖਿੱਚ ਕੇ ਆ ਜਾ, ਖਿੱਚ ਕੇ ਚੱਲ ਚੱਲ, ਹੁਣ ਤੋਰ ਲਾ ਬਸ ਮਾੜੀ ਜੀ। ਆ ਜਾ, ਆ ਜਾ, ਆ ਜਾ। ਰੇਲ ਬਣਾਤੀ ਅੱਜ, ਬੱਲੇ ਬੱਲੇ, ਧੁੰਮਾ ਪਾਉਂਦਾ ਆਉਂਦਾ ਓਏ। ਓਹੋ, ਲਓ ਵੀ ਕਹਿੰਦੇ ਕੁਲਫੀ ਜੰਮ ਗਈ। ਇੱਧਰ ਦੇਖੋ, ਹੁਣ ਤੁਹਾਨੂੰ ਸਾਰਾ ਦਿਖਾ ਦਿੰਦਾ। ਆਹ ਦੇਖ ਲਓ, ਤੇ ਕੁਰਸੀਆਂ ਬਣੀਆਂ ਹੋਈਆਂ, ਆਟੋ ਜਿਹਾ ਬਣਿਆ ਹੋਇਆ, ਇਹ ਸਾਰਾ ਕੁਝ ਸਨੋ ਦਾ ਹੀ ਆ। ਆਹ ਉਹ ਟਾਵਰ ਜਿਹਾ ਬਣਿਆ ਹੋਇਆ, ਆਹ ਦੇਖੋ ਗੁਫਾ ਜੀ ਆ। ਤੇ ਕਰਨ ਫਿਰ ਰਿਹਾ ਚਾਹ ਲਿਆ ਮੈਂ ਕਹਿੰਦਾ ਪੂਰਾ। ਆਹ ਦੇਖੋ ਬਰਫ਼ ਦੀ ਉਹ ਜੀਪ ਹੈ ਇਹ। ਇਹ ਦੇਖੋ ਵੇ ਸਿਸਟਮ ਓਕੇ ਯਾਰ ਵੋਟਾਂ ਆ। ਇੱਧਰ ਕੋਈ ਕੂਲ ਲਿਪ ਲਾ ਕੇ ਸਿੱਟ ਗਿਆ। ਆਹ ਦੇਖੋ ਲੈ ਕਿੱਥੇ ਟਲਦੇ ਨੇ ਪਤੰਦਰ। ਨਿਕਲਿਆ ਨਿਕਲਿਆ ਬਾਹਰ ਬਾਈ, ਸੁੰਨ ਚੜ ਗਿਆ ਤਾਂ ਸਾਲਾ ਐਨ। ਮੈਂ ਕਹਿੰਦਾ ਹਨੇਰੀ ਬੰਨਤੀ ਦੀ ਹੈ ਨਾ। ਵਾਸ਼ਰੂਮ ਦੇਖੋ ਹੁਣ ਮੇਰਾ ਤਾਂ ਹੈ ਓਏ, ਜ਼ੋਰ ਪੈ ਗਿਆ। ਵਾਸ਼ਰੂਮ ਦੇਖੋ। ਬੈਠ ਕੇ ਬਈ ਬਾਹਰ ਆ ਕੇ ਕਰਨ ਨੂੰ ਤਾਂ ਪ੍ਰੈਸ਼ਰ ਪੈ ਗਿਆ, ਕਰਨ ਬਾਥਰੂਮ 'ਚ ਹਾਲੇ ਹੈ।
ਉਹ ਕੱਦਾ ਕਰਦਾ ਹੀ ਵੀਰੇ ਮੈਨੂੰ ਡਰਵਾਉਂਦੇ ਆ।
ਉਹ ਤਾਂ ਹੀ ਅੰਦਰ ਕਹੀ ਗਿਆ, ਕਹਿੰਦਾ ਚਲੋ ਛੇਤੀ ਚਲੋ, ਆਏ ਨਹੀਂ ਪਤਾ ਨੇ ਹਗਣਾ।
ਦੋ ਢਾਈ ਘੰਟੇ ਬਾਅਦ ਲਾਇਆ ਦੇ ਲਾ ਦੇ ਲੈ ਆ ਕੇ।
ਹਾਂ, ਕਹਿੰਦੇ ਹੇ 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 ਕਰਦਾ ਨਾ ਸੋਨੂ ਸੀਤ ਵਾਲਾ ਆਵਾਜ਼, ਕਹਿੰਦਾ ਉਹਦਾ ਕਲੱਚ ਪਲੇਟਾਂ ਦਾ ਕੰਮ ਹੋਣੇ ਵਾਲਾ। ਚੱਲਦੇ ਆ ਹੁਣ ਬਾਈ, ਆਪਾਂ ਦੇਖਦੇ ਆ ਹੁਣ ਕੀ ਕਰਨਾ। ਆ ਬੈਂਡ ਜੇ ਇਹਨਾਂ ਦੇ ਤਾਂ ਖੋਲ ਲਏ ਉਹਨਾਂ ਨੇ ਚਾਟੇ ਮਾਰ ਕੇ, ਮੈਂ ਆਪਣਾ ਲੈ ਆਇਆ ਹੈ।
ਹਾਂ ਨਾ ਵੀਰੇ ਯਾਰ।
ਆਹ ਦੇਖੋ, ਤੂੰ ਸਾਲਾ ਚੋਰ ਨਿਕਲਿਆ ਉਹ, ਤੂੰ ਤਾਂ ਆਇਆ ਓਏ।
ਆ ਦੇ।
ਚਲੋ ਖਿੱਚਦੀ ਗੱਡੀ ਬਾਈ, ਹੁਣ ਦੇਖਦੇ ਆ ਕਿੱਧਰ ਨੂੰ ਮੂੰਹ ਹੁੰਦਾ। ਵੈਸੇ ਤਾਂ ਘਰ ਨੂੰ ਇਹ ਮੂੰਹ ਹੋਊਗਾ, ਬਾਕੀ ਦੇਖਦੇ ਆ ਰਸਤੇ 'ਚ। ਪਹੁੰਚ ਗਏ, ਪਹੁੰਚ ਗਏ ਭਾਈ ਖਮਾਣੋ, ਰਹਿ ਗਿਆ ਥੋੜਾ ਜਿਹਾ ਦੂਰ। ਨੀਂਦ ਆਉਣ ਲੱਗੀ ਪਰ ਐ ਜੀ ਤਾਂ ਕਰਦਾ ਬਸ ਸੌਂ ਜੀ ਹੈ ਹੁਣ। ਤੇ ਤੁਹਾਨੂੰ ਦੱਸਾਂ, ਉੱਥੇ ਟਿਕਟ ਹੈਗੀ ਭਾਈ ਛੇ ਸੌ ਰੁਪਈਆ ਇੱਕ ਬੰਦੇ ਦਾ, ਕੱਪੜੇ ਬੂਟ ਬਾਟ ਫ੍ਰੀ ਆ, ਸਾਰਾ ਕੁਝ, ਗਲਵਜ਼ ਵੀ ਫ੍ਰੀ ਨੇ। ਪੰਤਾਲੀ ਮਿੰਟ ਆਪਾਂ ਉੱਥੇ ਰੁਕ ਸਕਦੇ ਆ ਅੰਦਰ, ਪਰ ਠੰਡ ਬਹੁਤ ਸੀ ਯਾਰ। ਆ ਕਰਨ ਦਾ ਤਾਂ ਸੀਟ ਵੀ ਜਮਾਤਾ ਤਾ, ਹਾਂ ਗੰਡਾਸੇ ਨਾਲ ਪੱਟਿਆ ਫਿਰ। ਤੇ ਹੈਗਾ ਧਰਮਪੁਰ ਹੈ ਨਾ, ਧਰਮਪੁਰ ਹੀ ਹੈ ਧਰਮਪੁਰ। ਜਦ ਆਪਾਂ ਪੰਜੌਰ ਤੋਂ ਅੱਗੇ ਜਾਂਦੇ ਆ, ਚੰਡੀਗੜ੍ਹ ਪੰਜੌਰ ਤੋਂ ਅੱਗੇ ਅਹ ਧਰਮਪੁਰ ਆਉਂਦਾ, ਉੱਥੇ ਆ ਜਿੱਧਰ ਨੂੰ ਆਪਾਂ ਸ਼ਿਮਲੇ ਵਾਲਾ ਰੋਡ। ਤੇ ਚਲੋ ਹੁਣ ਚੱਲਦੇ ਆ ਘਰ ਨੂੰ, ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ ਵਲੌਗ ਆਪਾਂ ਬਣਾ ਲਿਆ ਬਸ ਐਵੇਂ ਹੀ, ਮਿਲਦੇ ਆ ਅਗਲੇ ਵਲੌਗ 'ਚ।